ਸਤਿ ਸ਼੍ਰੀ ਅਕਾਲ, Sab Rang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਕੈਨੇਡਾ 'ਚ ਦਸਵੀਂ ਵਰਲਡ ਪੰਜਾਬੀ ਕਾਨਫਰੰਸ ਕਰਵਾਈ ਗਈ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਲੇਖਕ ਅਤੇ ਸਰੋਤਿਆਂ ਵੱਲੋਂ ਭਾਗ ਲਿਆ ਗਿਆ। ਇਸ ਮੌਕੇ ਅਮਰੀਕਾ ਤੋਂ ਉੱਘੇ ਲੇਖਕ ਸਰਦਾਰ ਧਰਮ ਸਿੰਘ ਗੁਰਾਇਆ ਨੇ Sab Rang Tv ਦੇ ਸੀ ਈ ਓ ਸਰਦਾਰ ਹਰਜੀਤ ਸਿੰਘ ਹੁੰਦਲ ਨਾਲ ਖਾਸ ਗੱਲਬਾਤ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹ ਖਾਸ ਗੱਲਬਾਤ।
Sab Rang Tv ਤੇ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ। ਜਿਵੇਂ ਪਹਿਲੇ ਦੀ ਤਰ੍ਹਾਂ ਮੇਰਾ ਵਾਅਦਾ ਹੁੰਦਾ ਸੀਗਾ ਤੁਹਾਡੇ ਨਾਲ, ਇੱਕ ਕਮਿਟਮੈਂਟ ਸੀ ਕਿ ਮੈਂ ਉਹਨਾਂ ਲੋਕਾਂ ਨੂੰ ਤੁਹਾਡੇ ਨਾਲ ਰੂਬਰੂ ਕਰਵਾਵਾਂ ਜਿਨ੍ਹਾਂ ਨੇ ਕਿਸੇ ਫੀਲਡ ਦੇ ਵਿੱਚ ਕੋਈ ਚੰਗੇ ਕੰਮ ਕੀਤੇ ਨੇ, ਰਾਈਟਰ ਹੈ, ਡਾਕਟਰ ਹੈ, ਇੰਜੀਨੀਅਰ ਹੈ ਜਾਂ ਖਿਡਾਰੀ ਆ। ਅੱਜ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇੱਕ ਖਾਸ ਸ਼ਖਸੀਅਤ ਨੂੰ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਹਾਂ, ਧਰਮ ਸਿੰਘ ਗੁਰਾਇਆ, ਜਿਨ੍ਹਾਂ ਦੀਆਂ ਹੁਣ ਤੱਕ ਕਾਫੀ ਕਿਤਾਬਾਂ ਜਿਹੜੀਆਂ ਨੇ ਤੁਹਾਡੇ ਰੂਬਰੂ ਹੋਈਆਂ ਨੇ, ਤੁਹਾਡੇ ਲਾਇਬ੍ਰੇਰੀ ਦਾ ਸ਼ਿੰਗਾਰ ਬਣੀਆਂ ਨੇ ਔਰ ਕਈਆਂ ਲੋਕਾਂ ਨੇ Sab Rang Tv ਨੂੰ ਕਾਲ ਕਰਕੇ ਵੀ ਪੁੱਛਿਆ ਕਿ ਅਮਰੀਕਾ ਵਿੱਚ ਵਸਦੇ ਪੰਜਾਬੀ ਰਾਈਟਰ ਸਰਦਾਰ ਧਰਮ ਸਿੰਘ ਗੁਰਾਇਆ ਬਾਰੇ ਕੋਈ ਗੱਲ ਕਰੋ। ਅੱਜ ਸਾਨੂੰ ਮੌਕਾ ਮਿਲਿਆ, ਅਸੀਂ ਖੁਸ਼ਕਿਸਮਤ ਹਾਂ ਔਰ ਧੰਨਵਾਦ ਕਰਦੇ ਹਾਂ ਸਰਦਾਰ ਧਰਮ ਸਿੰਘ ਗੁਰਾਇਆ ਹੋਣਾ ਦਾ, ਜਿਨ੍ਹਾਂ ਨੇ Sab Rang Tv ਲਈ ਕੋਈ ਚੰਦ ਮਿੰਟ ਕੱਢ- ਕੱਢੇ ਨੇ ਔਰ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਔਰ ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨਾਲ ਤੁਹਾਡਾ ਰੂਬਰੂ ਕਰਾਉਣਾ, ਸਰਦਾਰ ਧਰਮ ਸਿੰਘ ਜੀ ਗੁਰਾਇਆ, ਰਾਈਟਰ, ਦੁੱਲਾ ਭੱਟੀ ਤੋਂ ਲੈ ਕੇ ਬੁਲੰਦ ਹਵੇਲੀ, ਸੁਤੰਤਰ ਦੀ ਕਿਤਾਬ ਲਿਖਣੀ, ਤੇਜਾ ਸਿੰਘ ਸੁਤੰਤਰ ਦੀ, ਹੋਰ ਕਈ ਕਿਤਾਬਾਂ। ਤੁਹਾਡਾ Sab Rang Tv ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਹਰਜੀਤ ਸਿੰਘ ਹੁੰਦਲ, ਤੁਸੀਂ ਮੈਨੂੰ Sab Rang Tv ਦੇ ਉੱਤੇ ਆਉਣ ਦਾ ਮੌਕਾ ਦਿੱਤਾ, ਬੜੀ ਮਿਹਰਬਾਨੀ।
ਆ ਹੁਣੇ ਥੋੜ੍ਹੇ ਦਿਨ ਹੀ ਹੋਏ ਨੇ ਕੈਨੇਡਾ ਦੇ ਵਿੱਚ ਬਰੈਂਪਟਨ 'ਚ ਇੱਕ ਪ੍ਰੋਗਰਾਮ ਉਲੀਕਿਆ ਗਿਆ ਪੰਜਾਬੀ ਨੂੰ ਪਿਆਰ ਕਰਨ ਵਾਲਿਆਂ ਨੂੰ, ਜਿਨ੍ਹਾਂ ਨੇ ਪੰਜਾਬੀ ਨੂੰ ਹੁਣ ਤੱਕ ਜੀਂਦਾ ਰੱਖਿਆ। ਔਰ ਅਸੀਂ ਦੇਖਿਆ ਹੈ ਕਿ ਉਹਨਾਂ ਉਹਨਾਂ ਕੁਝ ਪੰਜਾਬੀ ਵਾਸਤੇ ਭਾਰਤ 'ਚ ਨਹੀਂ ਹੁੰਦਾ ਜਾਂ ਪੰਜਾਬ 'ਚ ਨਹੀਂ ਹੁੰਦਾ ਜਿੰਨਾ ਕੁਝ ਪੰਜਾਬੀ ਵਾਸਤੇ ਬਾਹਰਲੇ ਕੰਟਰੀਆਂ 'ਚ ਕੀਤਾ ਜਾਂਦਾ, ਭਾਵੇਂ ਕੈਨੇਡਾ, ਇੰਗਲੈਂਡ ਜਾਂ ਜਰਮਨੀ ਹੋਵੇ ਜਾਂ ਯੂਕੇ ਹੋਵੇ ਜਾਂ ਹੋਰ ਕੰਟਰੀ ਹੋਣ। ਔਰ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬੀ ਨੂੰ ਜੀਂਦੇ ਰੱਖਣ ਵਾਸਤੇ ਕੁਝ ਨਾ ਕੁਝ ਕਰ ਗੁਜ਼ਰਿਆ। ਪੰਜ, ਛੇ ਤੇ ਸੱਤ ਜੁਲਾਈ ਵੀਹ ਸੌ ਚੌਵੀ ਨੂੰ ਬਰੈਂਪਟਨ ਦੇ ਵਿੱਚ ਇੱਕ ਬਹੁਤ ਹੀ ਵਧੀਆ ਵਿਸ਼ਵ ਪੰਜਾਬੀ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੇ ਹਿੱਸਾ ਲਿਆ ਔਰ ਵੱਖ-ਵੱਖ ਤਰ੍ਹਾਂ ਦੀਆਂ ਵੰਨਗੀਆਂ ਪੇਸ਼ ਕੀਤੀਆਂ। ਕਈਆਂ ਨੇ ਕਵਿਤਾ ਪੜ੍ਹੀਆਂ ਹੋਣਗੀਆਂ, ਕਈਆਂ ਨੇ ਇਤਿਹਾਸ ਬਾਰੇ ਗੱਲ ਕੀਤੀ ਹੋਵੇਗੀ, ਕਈਆਂ ਨੇ ਆਪਣੀਆਂ ਲਿਖਤਾਂ ਬਾਰੇ ਗੱਲ ਕੀਤੀ ਹੋਵੇਗੀ। ਪਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਅਸੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਜਿਨ੍ਹਾਂ ਦੀ ਉਸ ਪੰਜਾਬੀ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਸ਼ਮੂਲੀਅਤ ਹੋਈ ਆ, ਜਿਨ੍ਹਾਂ ਨੂੰ ਸੱਦਾ ਦਿੱਤਾ ਗਿਆ। ਮੁਬਾਰਕਬਾਦ ਉਹਨਾਂ ਨੂੰ ਵੀ ਆ ਜਿਨ੍ਹਾਂ ਨੇ ਇਹ ਕਾਜ ਕੀਤਾ, ਔਰ ਮੁਬਾਰਕਬਾਦ ਅਸੀਂ ਉਹਨਾਂ ਨੂੰ ਵੀ ਦਿੰਦੇ ਆ ਜਿਹੜੇ ਤਿੰਨ ਸੌ ਮੀਲ ਜਾਂ ਚਾਰ ਸੌ ਮੀਲ ਜਾਂ ਭਾਰਤ ਤੋਂ ਆ ਕੇ ਕੈਨੇਡਾ ਦੇ ਵਿੱਚ ਇਸ ਪੰਜਾਬੀ ਵਿਸ਼ਵ ਪੰਜਾਬੀ ਕਾਨਫਰੰਸ ਦਾ ਸ਼ਿੰਗਾਰ ਬਣੇ ਨੇ। ਸਰਦਾਰ ਧਰਮ ਸਿੰਘ ਰਾਇਆ ਜੀ, ਤੁਸੀਂ ਉੱਥੇ ਗਏ ਹੋ, ਤੁਹਾਡਾ ਕੀ ਅਨੁਭਵ ਰਿਹਾ?
ਆ ਇਹ ਪ੍ਰੋਗਰਾਮ ਪੰਜ, ਛੇ ਔਰ ਸੱਤ ਜੁਲਾਈ ਵੀਹ ਸੌ ਚੌਵੀ ਨੂੰ ਬਰੈਂਪਟਨ ਦੇ ਵਿਖੇ ਹੋਇਆ। ਇਹ ਦਸਵਾਂ ਆ ਪੰਜਾਬੀ ਸਮਾਗਮ ਪ੍ਰੋਗਰਾਮ ਸੀਗਾ। ਇਹ ਵਿਸ਼ਵ ਪੰਜਾਬੀ ਕਾਨਫਰੰਸ ਆਰਗੇਨਾਈਜੇਸ਼ਨ ਆ ਜਿਹੜੀ ਪਿਛਲੇ ਕੋਈ ਕਰੀਬ ਇਹ ਅਠਾਰਾਂ ਸਾਲ ਤੋਂ ਇਹ ਕੰਮ ਕਰਦੀ ਆਈ ਆ, ਔਰ ਇਹਨਾਂ ਦਾ ਮੁੱਖ ਮਕਸਦ ਇਹ ਹੁੰਦਾ ਵਾ ਕਿ ਵੱਧ ਤੋਂ ਵੱਧ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਜਾਵੇ ਤੇ ਸਮੇਂ-ਸਮੇਂ ਤੇ ਜਿਹੜੀਆਂ ਇਸ ਬੋਲੀ ਨੂੰ ਚੁਣੌਤੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਵਾ, ਉਹਨਾਂ ਦਾ ਟਾਕਰਾ, ਉਹਨਾਂ ਦਾ ਜਵਾਬ ਕਿਵੇਂ ਸਹੀ ਤਰੀਕੇ ਨਾਲ ਦਿੱਤਾ ਜਾਵੇ। ਇਸ ਨੂੰ ਅਟੈਂਡ ਕਰਨ ਲਈ ਮੈਨੂੰ ਉਚੇਚੇ ਤੌਰ ਤੇ ਜਿਹੜਾ ਉਹ ਸੱਦਾ ਭੇਜਿਆ ਗਿਆ ਸੀ ਔਰ ਮੈਂ ਉੱਥੇ ਗਿਆ ਸੀ।
ਉੱਥੇ ਜਾ ਕੇ ਇਹ ਤਾਂ ਦੇਖਿਆ ਹੋਵੇਗਾ ਕਿ ਪੰਜਾਬੀ ਸੁਣਨ ਵਾਲੇ ਜਾਂ ਪੰਜਾਬੀ ਪੜ੍ਹਨ ਵਾਲੇ ਕਿੰਨੇ ਕੁ ਲੋਕ ਨੇ, ਜਿਹੜੇ ਰਾਈਟਰ ਨੇ ਜਾਂ ਸਰੋਤੇ ਨੇ, ਉਹਨਾਂ ਦਾ ਕਿੰਨਾ ਕੁ ਵੱਡਾ ਹੰਗਾਰਾ ਸੀ?
ਦੇਖੋ, ਇਹ ਮੇਰਾ ਇਹ ਸਭ ਤੋਂ ਪਹਿਲਾਂ ਉੱਥੇ ਜਾਣ ਦਾ ਮੈਨੂੰ ਮੌਕਾ ਮਿਲਿਆ, ਪਰ ਜਿਵੇਂ ਉੱਥੇ ਸੁਣਨ ਚ ਆਉਂਦਾ ਰਿਹਾ ਵਾ ਕਿ ਜਿਹੜੇ ਪਿਛਲੇ ਫੰਕਸ਼ਨ ਇਹ ਲਗਾਤਾਰ ਹਰ ਸਾਲ ਜਾਂ ਇੱਕ ਸਾਲ ਛੱਡ ਕੇ ਇਹ ਕਰਾਉਂਦੇ ਆਏ ਆ, ਹਰ ਸਾਲ ਹੀ ਪਿਛਲੇ ਸਾਲ ਨਾਲੋਂ ਅਗਲੇ ਸਾਲ ਬੜਾ ਭਰਵਾਂ ਜਿਹੜਾ ਹੁੰਗਾਰਾ ਉਹ ਮਿਲਦਾ ਰਿਹਾ ਵਾ। ਅੱਜ ਕੱਲ੍ਹ ਦੇ ਮੀਡੀਆ ਤੇ ਪ੍ਰਿੰਟ ਦੇ ਇਹ ਯੁੱਗ ਦੇ ਵਿੱਚ ਖਬਰ ਜਿਹੜੀ ਆ ਬੜੀ ਜਲਦੀ ਫੈਲਦੀ ਆ ਕਿ ਪੰਜਾਬੀ ਮਾਂ ਬੋਲੀ ਨੂੰ ਕਿੱਥੋਂ ਕਿਸ ਤਰੀਕੇ ਦਾ ਜਿਹੜਾ ਚੈਲੰਜ ਉਹ ਇਹ ਪੇਸ਼ ਆ ਰਹੇ ਆ। ਉਹਦੇ ਸੰਦਰਭ ਦੇ ਵਿੱਚ ਸਾਡੇ ਲੋਕ ਵੀ ਬਹੁਤ ਚੁਕੰਨੇ ਜਿਹੜੇ ਆ, ਜਿਹੜੇ ਚਿੰਤਕ ਨੇ ਉਹ ਹੋਏ ਆ। ਉਹਦੀ ਵਜ੍ਹਾ ਕਰਕੇ ਇਸ ਪ੍ਰੋਗਰਾਮ ਦੇ ਵਿੱਚ ਬੜੀ ਹੈਰਾਨੀ ਹੁੰਦੀ ਆ ਕਿ ਜਦੋਂ ਤਕਰੀਬਨ ਦਸ ਮੁਲਕਾਂ ਤੋਂ, ਮੇਰੀ ਮੁਰਾਦ Pakistan, Australia, German, New Zealand, England, Canada ਤੇ ਹੈ ਹੀ ਹੈ ਸੀ, ਔਰ ਅਮਰੀਕਾ ਤੋਂ ਲੋਕ ਜਿਹੜੇ ਉੱਥੇ ਆਏ, ਉਹਨਾਂ ਵਿੱਚ ਇਤਿਹਾਸਕਾਰ, ਉਹਨਾਂ ਵਿੱਚ ਇਹ ਪੋਇਟ ਆਏ, ਉਹਨਾਂ ਵਿੱਚ ਹੋਰ ਵੱਖ-ਵੱਖ ਫੀਲਡਾਂ ਵਿੱਚ ਜਿਹੜੇ ਐਕਸਪਰਟ ਲੋਕ ਸੀ ਉਹ ਆਏ, ਤੇ ਉੱਥੇ ਮੈਂ ਵੀ ਜਦੋਂ ਗਿਆ ਵਾਂ ਤੇ ਉਹਨਾਂ ਨੇ ਮੇਰੀ ਡਿਊਟੀ ਇਹ ਲਾਈ ਕਿ ਤੁਸੀਂ ਜੀ ਪੰਜਾਬੀ ਮਾਂ ਬੋਲੀ ਦੇ ਉੱਪਰ ਤੇ ਬਹੁਤ ਜ਼ਿਆਦਾ ਬੋਲਣ ਵਾਲੇ ਸਾਡੇ ਕੋਲ ਹੈਗੇ ਆ, ਅਸੀਂ ਚਾਹੁੰਦੇ ਆ ਕਿ ਤੁਸੀਂ ਸਾਨੂੰ ਇੱਕ ਨਿਵੇਕਲੀ ਜਿਹੀ ਕੋਈ ਗੱਲ ਦੱਸੋ।
ਹਾਂਜੀ
ਤੇ ਉਹਨਾਂ ਨੇ ਮੈਂ ਉਹਨਾਂ ਨੂੰ ਕਿਹਾ ਕਿ ਹੁਣ ਤੱਕ ਮੇਰੀਆਂ ਸਾਰੀਆਂ ਹੀ ਲਿਖਤਾਂ ਬੜੀਆਂ ਨਿਵੇਕਲੀਆਂ ਨੇ ਔਰ ਹੈ ਵੀ ਪੰਜਾਬੀ 'ਚ ਆ, ਜਿਵੇਂ ਜੱਗਾ ਸੂਰਮਾ, ਦੁੱਲਾ ਭੱਟੀ, ਰਾਏ ਅਹਿਮਦ ਖਾਨ ਖਰਲ, ਕਾਮਰੇਡ ਤੇਜਾ ਸਿੰਘ ਸੁਤੰਤਰ ਤੇ ਚੇ ਗਵੇਰਾ। ਤੇ ਮੈਂ ਕਿਹਾ ਤੁਸੀਂ ਫੈਸਲਾ ਕਰੋ, ਤੇ ਉਹਨਾਂ ਨੇ ਕਿਹਾ ਜੀ ਤੁਸੀਂ ਦੁੱਲੇ ਭੱਟੀ ਤੇ ਬੋਲੋ। ਤੇ ਮੈਂ ਫਿਰ ਦੁੱਲਾ ਭੱਟੀ ਤੇ ਬੋਲਿਆ, ਚਾਹੇ ਟਾਈਮ ਬਹੁਤ ਸੀਮਤ ਸੀ, ਪਰ ਮੈਂ ਕੋਸ਼ਿਸ਼ ਕੀਤੀ ਕਿ ਮੈਂ ਉਹਨਾਂ ਨਾਲ ਕੁਝ ਨਵੀਆਂ ਗੱਲਾਂ ਉਹਨਾਂ ਨੂੰ ਦੱਸ ਸਕਾਂ।
ਕਲਾਸ ਸਾਹਿਬ, ਇੱਕ ਸਵਾਲ ਉੱਠਦਾ ਹੈ, ਤੁਸੀਂ ਬਾਰਡਰ ਤੋਂ ਆਏ ਹੋ, ਬਿਲਕੁਲ ਪਾਕਿਸਤਾਨ ਬਾਰਡਰ ਜਿਹੜਾ ਬਾਬਾ ਨਾਨਕ ਦੇ ਉੱਤੇ ਤੁਹਾਡਾ ਪਿੰਡ ਹੈ, ਜਿੱਥੇ ਐਜੂਕੇਸ਼ਨ ਦਾ ਵੀ ਕੋਈ ਐਡਾ ਸਹੂਲਤ ਨਹੀਂ, ਪਰ ਫੇਰ ਵੀ ਤੁਹਾਡਾ ਪਰਿਵਾਰ ਜਿਹੜਾ ਵਾ ਯੂਨੀਵਰਸਿਟੀ ਤੱਕ ਪੜ੍ਹਿਆ ਔਰ ਯੂਨੀਵਰਸਿਟੀ ਦੇ ਵਿੱਚ ਤੁਹਾਡੇ ਬ੍ਰਦਰ ਡਾਕਟਰ ਨਿਰਮਲ ਸਿੰਘ ਆਜ਼ਾਦ ਸਭ ਤੋਂ ਛੋਟੀ ਉਮਰ ਦੇ ਪੰਜਾਬ ਦੇ ਵਿੱਚ ਇੱਕ ਇਤਿਹਾਸ ਹੈ ਕਿ ਉਹ ਪ੍ਰੋਫੈਸਰ ਬਣੇ। ਤੁਹਾਨੂੰ ਉਸ ਦੌਰ 'ਚ, ਜਿਸ ਦੌਰ 'ਚ ਆਪਾਂ ਕਹਿ ਲਈਏ ਕਿ ਖੱਬੇ ਪੱਖੀਆਂ ਦਾ ਬੜਾ ਜ਼ੋਰ ਸੀਗਾ, ਤੁਹਾਨੂੰ ਵੀ ਚਿਟਕ ਲੱਗੀ, ਤੁਸੀਂ ਵੀ ਭੱਜ ਦੌੜ ਕੀਤੀ, ਜਿਸ ਦੌਰ 'ਚ ਆਪਣੇ ਵਿੱਚੋਂ ਤੁਸੀਂ ਨਿਕਲੇ ਹੋ। ਅੱਜ ਤੁਸੀਂ ਇਹੋ ਜਿਹੇ ਕੰਟਰੀ 'ਚ ਬੈਠੇ ਹੋ ਜਿੱਥੇ ਪਿਓਰ ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ 'ਚ ਰਹਿ ਕੇ ਤੁਸੀਂ ਪ੍ਰੈਜ਼ੀਡੈਂਟ ਦੇ ਵਾਈਟ ਹਾਊਸ ਦੇ ਸਾਹਮਣੇ ਵੀ ਤੁਸੀਂ ਉਹਨੂੰ ਉਂਗਲ ਕਰਕੇ ਗੱਲ ਕਰ ਸਕਦੇ ਹੋ, ਪਰ ਅੱਜ ਤੁਸੀਂ ਉਸ ਪੱਖ ਤੋਂ ਪਿੱਛੇ ਹਟ ਕੇ ਇੱਕ ਲੇਖਕ ਦੇ ਤੌਰ ਤੇ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ। ਦੁੱਲਾ ਭੱਟੀ, ਚੀਚ ਗਵੇਰਾ ਔਰ ਸਭ ਤੋਂ ਵੱਧ ਤੁਹਾਡੀ ਜਿਹੜੀ ਕਾਮਯਾਬੀ ਦੀ ਮੈਂ ਗੱਲ ਕਰਾਂ ਤੇਜਾ ਸਿੰਘ ਸੁਤੰਤਰ, ਉਹਦੇ ਵਿੱਚੋਂ ਦੋ ਕੁ ਲਾਈਨਾਂ ਉਹ ਦੱਸ ਦਿਓ ਜਿਹੜੀਆਂ ਤੁਸੀਂ ਖਾਸ ਉਹਨਾਂ ਦੀਆਂ ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋਏ ਹੋ।
ਅਸਲ ਵਿੱਚ ਸ਼ੁਰੂ ਤੋਂ ਹੀ ਮੇਰੀ ਪਹਿਲੀ ਤੇ ਮੈਂ ਆਪਣੀ ਇਹ ਇਹਨੂੰ ਮੈਂ ਦੁਖਾਂਤ ਨਹੀਂ, ਖੁਸ਼ਕਿਸਮਤੀ ਕਹਾਂਗਾ ਕਿ ਮੈਂ ਉਸ ਇੱਕ ਬੈਕਵਰਡ ਏਰੀਏ ਦੇ ਵਿੱਚ ਔਰ ਨੋ ਮੈਨਜ਼ ਲੈਂਡ ਦੇ ਏਰੀਏ ਵਿੱਚ ਮੇਰਾ ਜਨਮ ਹੋਇਆ, ਤੇ ਸ਼ਾਇਦ ਜਿਹੜੀਆਂ ਉਹ ਮੁਸ਼ਕਲਾਂ, ਉਹ ਚੁਣੌਤੀਆਂ ਸੀ, ਉਹਨਾਂ ਨੇ ਮੈਨੂੰ ਇੰਨਾ ਮਜ਼ਬੂਤ ਕਰਤਾ, ਮੇਰੇ 'ਚ ਇੰਨਾ ਜਿਹੜਾ ਵਿਸ਼ਵਾਸ ਜਿਹੜਾ ਉਹਦਾ ਉਹਦੀ ਪਰਪੱਕਤਾ ਹੋਈ ਕਿ ਮੈਨੂੰ ਇਹ ਲੋਕ ਨਾਇਕ ਜਿਹੜੇ ਸੀਗੇ, ਇਹਨਾਂ ਨੇ ਜੋ ਆਪਣੀ ਜ਼ਿੰਦਗੀ ਦੇ ਛੋਟੇ ਹੁੰਦਿਆਂ ਤੋਂ ਅਖੀਰ ਤੱਕ ਸੰਘਰਸ਼ ਕੀਤੇ, ਉਹ ਮੈਨੂੰ ਉਹਨਾਂ ਨੇ ਬੜਾ ਜ਼ਿਆਦਾ ਪ੍ਰਭਾਵਿਤ ਕੀਤਾ। ਪਰ ਮੈਨੂੰ ਸਭ ਤੋਂ ਜ਼ਿਆਦਾ ਦੁੱਖ ਉਦੋਂ ਹੋਇਆ ਜਦੋਂ ਇਹਨਾਂ ਬਾਰੇ ਕੁਝ ਇਤਿਹਾਸਕਾਰਾਂ ਨੇ ਲਿਖਤਾਂ ਲਿਖੀਆਂ ਤੇ ਜਿਹੜੀਆਂ ਉਸ ਅਸਲੀਅਤ ਨੂੰ ਦੇ ਲਾਗੇ ਨਹੀਂ ਸੀ। ਮੈਂ ਇੰਨੀ ਜ਼ਿਆਦਾ ਕੋਸ਼ਿਸ਼ ਕੀਤੀ, ਚਾਹੇ ਉਹ ਜੱਗਾ ਸੂਰਮਾ, ਚਾਹੇ ਉਹ ਦੁੱਲਾ ਭੱਟੀ, ਚਾਹੇ ਤੇਜਾ ਸਿੰਘ ਸੁਤੰਤਰ, ਮੈਂ ਇਹਨਾਂ ਤੇ ਗਰਾਸ ਰੂਟ ਇਹਨਾਂ ਲੋਕਾਂ ਦੇ ਘਰਾਂ 'ਚ, ਇਹਨਾਂ ਦੇ ਜੀਆਂ 'ਚ, ਇਹਨਾਂ ਦੇ ਉਸ ਸਮਾਜਿਕ ਵਰਤਾਰੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਉਸ ਨੂੰ ਆਪਣਾ ਕਰਮ ਭੂਮੀ ਬਣਾਇਆ, ਜਾ ਕੇ ਮੈਂ ਖੋਜ ਕੀਤੀ ਤੇ ਉਹ ਚੀਜ਼ਾਂ ਲਿਖੀਆਂ ਤਾਂ ਕਿ ਲੋਕਾਂ ਨੂੰ ਅਸਲ 'ਚ ਪਤਾ ਲੱਗ ਸਕੇ ਕਿ ਇਹਨਾਂ ਲੋਕਾਂ ਦੇ ਅਸਲ ਕਿਰਦਾਰ ਕੀ ਸੀ।
ਗੁਰਾਇਆ ਸਾਹਿਬ, ਇੱਕ ਗੱਲ ਬੜੀ ਪ੍ਰਚਲਿਤ ਆ, ਉਹ ਤੁਸੀਂ ਉਹਨੂੰ ਆਪਣੀ ਕਿਤਾਬ ਦੇ ਵਿੱਚ ਬਿਆਨ ਕੀਤਾ ਹੈ ਕਿ ਤੇਜਾ ਸਿੰਘ ਸੁਤੰਤਰ ਜਦੋਂ ਮੈਂਬਰ ਪਾਰਲੀਮੈਂਟ ਸਨ, ਉਹਨਾਂ ਦੀ ਜਿਹੜੀ ਮੌਤ ਹੁੰਦੀ ਆ ਪਾਰਲੀਮੈਂਟ ਦੇ ਵਿੱਚ ਹੁੰਦੀ ਆ।
ਜੀ, ਜੀ ਜੀ।
ਉਦੋਂ ਇੰਦਰਾ ਗਾਂਧੀ ਇਹ ਪ੍ਰਾਈਮ ਮਿਨਿਸਟਰ ਪੰਜਾਬ ਦੇ, ਹਿੰਦੁਸਤਾਨ ਦੇ ਸੀ।
ਜੀ।
ਜਦੋਂ ਉਹਨਾਂ ਦੀ ਡੈਥ ਹੁੰਦੀ ਆ, ਉਹਨਾਂ ਦੇ ਝੋਲੇ ਚੋਂ ਕੀ ਨਿਕਲਿਆ?
ਇਹ ਸਵਾਲ ਤੁਸੀਂ ਬੜਾ ਸੋਹਣਾ ਕੀਤਾ ਵਾ, ਔਰ ਕਾਸ਼ ਕਿ ਇਹਨੂੰ ਅੱਜ ਦੇ ਜਿਹੜੇ ਰਾਜਨੀਤਿਕ ਜਿਹੜੇ ਘੇਰੇ ਵਿੱਚ ਲੋਕ ਆਉਂਦੇ ਆ, ਕਿਤੇ ਉਹਨਾਂ ਦੇ ਵੀ ਖਾਨੇ ਵਿੱਚ ਇਹ ਗੱਲ ਪਵੇ। ਤੇਜਾ ਸਿੰਘ ਸੁਤੰਤਰ ਦਾ ਜਨਮ ਉੱਨੀ ਸੌ ਇੱਕ ਵਿੱਚ ਪਿੰਡ ਅਲੂਣੇ ਚ ਹੁੰਦਾ ਤੇ ਇਹਨਾਂ ਦੀ ਮੌਤ ਬਾਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਦਿੱਲੀ ਦੇ ਪਾਰਲੀਮੈਂਟ ਹਾਊਸ ਦੇ ਵਿੱਚ, ਉਸ ਸਮੇਂ ਹਾਊਸ ਦੇ ਵਿੱਚ ਇਹ ਬ੍ਰੇਕ ਸੀ, ਰਿਸੈਸ ਚੱਲ ਰਹੀ ਸੀ ਤੇ ਤੇਜਾ ਸਿੰਘ ਸੁਤੰਤਰ ਹੁਰੀਂ ਆਪਣੇ ਕੈਬਨ 'ਚ ਬੈਠ ਕੇ ਤੇ ਕਿਸਾਨੀ ਮਸਲੇ ਤੇ ਨੋਟਸ ਜਿਹੜੇ ਆ ਉਹ ਤਿਆਰ ਕਰ ਰਹੇ ਸੀ।
ਵਾਹ।
ਜ਼ਿੰਦਗੀ ਦੇ ਵਿੱਚ ਉਹਨਾਂ ਦਾ ਸੰਘਰਸ਼ ਹੀ ਇੰਨਾ ਜ਼ਿਆਦਾ ਸੀ ਕਿ ਉਸ ਸੰਘਰਸ਼ ਨੇ ਇਹਨਾਂ ਦੇ ਸਰੀਰ ਨੂੰ ਅੰਦਰੇ ਅੰਦਰ ਹੀ ਇੱਕ ਕਿਸਮ ਦਾ ਖਤਮ ਕਰਤਾ ਸੀ। ਉਹ ਸ਼ੂਗਰ ਦੇ ਮਰੀਜ਼ ਸੀ, ਕਿਉਂਕਿ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਤਲਖੀਆਂ ਹੀ ਇੰਨੀਆਂ ਜ਼ਿਆਦਾ ਸੀ, ਖਾਣਾ ਪੀਣਾ ਰਹਿਣਾ ਸਹਿਣਾ ਬਿਲਕੁਲ ਹੀ ਉਲਟ ਪੁਲਟ ਹੋ ਗਿਆ ਸੀ। ਤੇ ਆਖਰ ਬਾਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਹੀ ਉਹਨਾਂ ਨੇ ਉਹ ਦਮ ਤੋੜ ਗਏ। ਤੇ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਜਦੋਂ ਉਹਨਾਂ ਦੇ ਝੋਲੇ ਨੂੰ ਜਿਹੜਾ ਉਹਨਾਂ ਦੇ ਉਸੇ ਕੈਬਨ ਦੇ ਵਿੱਚ ਆ, ਉਹਨੂੰ ਜਦੋਂ ਫੋਲਿਆ ਗਿਆ ਤੇ ਉਹਦੇ ਵਿੱਚੋਂ ਯਕੀਨ ਕਰਿਓ ਸੁੱਕੀ ਬ੍ਰੈਡ, ਉਹਦੇ ਵਿੱਚੋਂ ਉਹਨਾਂ ਦੀਆਂ ਸਰਿੰਜਾਂ, ਕਿਉਂਕਿ ਉਹ ਖੁਦ ਆਪਣੇ ਉਹ ਉਹ ਸ਼ਾਟ ਲਾਉਂਦੇ ਸੀ ਸ਼ੂਗਰ ਨੂੰ ਠੀਕ ਰੱਖਣ ਵਾਸਤੇ, ਉਹ ਸਰਿੰਜਾਂ ਮਿਲੀਆਂ ਤੇ ਅਚਾਰ ਮਿਲਿਆ। ਇਹ ਇਹੋ ਜਿਹੇ ਕਿਰਦਾਰ ਦੇ ਉਹ ਲੋਕ ਸੀ ਔਰ ਉਦੋਂ ਉਹ ਐਮਪੀ, ਮੈਂਬਰ ਆਫ ਪਾਰਲੀਮੈਂਟ ਸੀਗੇ। ਜਦੋਂ ਇਸ ਗੱਲ ਦਾ ਇੰਦਰਾ ਗਾਂਧੀ ਨੂੰ, ਜਿਹੜੀ ਖੁਦ ਹਾਊਸ ਵਿੱਚ ਮੌਜੂਦ ਸੀ, ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਾ ਔਰ ਉਹਨੇ ਖੁਦ ਜਾ ਕੇ ਵੇਖਿਆ ਤੇ ਉਹਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ ਕਿ ਐਸੇ ਵੀ ਦਰਵੇਸ਼ ਲੋਕ ਹੈਗੇ ਨੇ ਇਸ ਪਾਰਲੀਮੈਂਟ ਹਾਊਸ ਤੱਕ ਜਿਹੜੇ ਲੋਕਾਂ ਦੀ ਗੱਲ ਆ ਕੇ ਕਰਦੇ ਆ। ਸੋ ਇਹ ਕਿਰਦਾਰ ਦੇ ਲੋਕ ਸੀਗੇ ਜਿਹੜੇ ਜਿਨ੍ਹਾਂ ਨੇ ਤਿਹੱਤਰ ਸਾਲ ਦੀ ਉਮਰ ਵਿੱਚ ਉਹ ਪੂਰੇ ਹੁੰਦੇ ਆ। ਔਰ ਕਿੱਥੇ ਉਹ ਲੋਕ ਸੀ ਤੇ ਕਿੱਥੇ ਅੱਜ ਦੇ ਲੋਕ ਆ, ਇਹ ਤੁਸੀਂ ਆਪ ਦੇਖ ਲਓ।
ਦੋਸਤੋ, ਦੇਖ ਸਕਦੇ ਹੋ, ਅੱਜ ਦੀ ਰਾਜਨੀਤੀ, ਉਸ ਟਾਈਮ ਦੀ ਰਾਜਨੀਤੀ 'ਚ ਕਿੰਨਾ ਫਰਕ ਹੈ। ਇੱਕ ਮੈਂਬਰ ਪਾਰਲੀਮੈਂਟ ਜੋ ਇੱਕ ਸਾਈਕਲ ਦੇ ਉੱਤੇ ਆਪਣੀ ਇਲੈਕਸ਼ਨ ਨੂੰ ਲੜਦਾ ਹੈ ਤੇ ਪਾਰਲੀਮੈਂਟ 'ਚ ਪਹੁੰਚਦਾ ਤੇ ਉਹਦੀ ਮੌਤ ਪਾਰਲੀਮੈਂਟ 'ਚ ਹੁੰਦੀ ਹੈ, ਤੇ ਉਹਦੇ ਝੋਲੇ 'ਚੋਂ ਕੀ ਨਿਕਲਦਾ? ਬ੍ਰੈਡ, ਅਚਾਰ ਤੇ ਸੁੱਕੀਆਂ ਰੋਟੀਆਂ ਤੇ ਉਹਦੀ ਸ਼ੂਗਰ ਦੀ ਦਵਾਈ। ਅੱਜ ਦਾ ਪਾਰਲੀਮੈਂਟ, ਪੰਜ ਗੱਡੀਆਂ ਪੁਲਿਸ ਦੀਆਂ ਅੱਗੇ ਨੇ ਤੇ ਪੰਜ ਗੱਡੀਆਂ ਪੁਲਿਸ ਦੀਆਂ ਪਿੱਛੇ ਨੇ ਤੇ ਉਹਨੂੰ ਕਿੰਨੀਆਂ ਸਹੂਲਤਾਂ ਨੇ। ਕੀ ਇਹ ਰਾਜਨੀਤੀ ਹੈ? ਕੀ ਇਹ ਭਾਰਤ ਦੇ ਖਜ਼ਾਨੇ ਤੇ ਬੋਝ ਆ? ਉਸ ਟਾਈਮ ਦੇ ਉੱਤੇ ਜੇ ਅਸੀਂ ਦੇਖਿਆ ਜਾਏ ਤੇ ਜ਼ਮੀਨ ਅਸਮਾਨ ਦਾ ਫਰਕ ਆ। ਆਓ ਅਸੀਂ ਕੀ ਇੱਕ ਸਮਾਜ ਦੀ ਨਵੀਂ ਸਿਰਜਣਾ ਨਹੀਂ ਕਰ ਸਕਦੇ? ਕੀ ਅਸੀਂ ਇੱਕ ਨਵਾਂ ਸਮਾਜ ਸਿਰਜ ਨਹੀਂ ਸਕਦੇ? ਕੀ ਅਸੀਂ ਉਹਨਾਂ ਲੋਕਾਂ ਨੂੰ ਪੂਜਾਂਗੇ ਜਿਨ੍ਹਾਂ ਲੋਕਾਂ ਦੇ ਪਿੱਛੇ ਦਸ ਦਸ ਗੱਡੀਆਂ ਤੇ ਅੱਗੇ ਦਸ ਦਸ ਗੱਡੀਆਂ ਚੱਲਦੀਆਂ ਨੇ ਤੇ ਬਹੁਤੇ ਨਹੀਂ ਤੇ ਪੱਚੀ ਪੱਚੀ, ਚਾਲੀ ਚਾਲੀ ਉਹਨਾਂ ਦੇ ਬਾਡੀਗਾਰਡ ਨੇ? ਉਹਨਾਂ ਨੂੰ ਕੀ ਖਤਰਾ ਪਿਆ? ਜਿਹੜਾ ਇਨਸਾਨ ਚਾਰ ਲੱਖ ਵੋਟ ਲੈ ਕੇ ਦੋ ਲੱਖ ਵੋਟ ਦੀ ਲੀਡ ਜੇ ਜਿੱਤਦਾ ਤੇ ਉਹਨੂੰ ਖਤਰਾ ਕਿਸ ਚੀਜ਼ ਦਾ ਹੈ? ਦੋਸਤੋ, ਸਾਨੂੰ ਇੱਕ ਨਵੀਂ ਸਿਰਜਣਾ ਕਰਨੀ ਪਊ। ਆਓ ਗੱਲ ਕਰਦੇ ਹਾਂ ਦੁਬਾਰਾ ਸਰਦਾਰ ਧਰਮ ਸਿੰਘ ਗੁਰਾਏ ਹੋਣਾਂ ਨਾਲ। ਗੁਰਾਇਆ ਸਾਹਿਬ, ਤੁਹਾਡਾ ਪਰਿਵਾਰ ਜਿਹੜਾ ਆ ਪੜ੍ਹਿਆ ਲਿਖਿਆ, ਖੇਤੀਬਾੜੀ 'ਚ ਉੱਠਿਆ ਔਰ ਰਾਈਟਰ ਵੀ ਨੇ, ਖੁਦ ਵੀ ਤੁਸੀਂ ਰਾਈਟਰ ਹੋ। ਔਰ ਮੈਂ ਨਾਲ ਇਹ ਵੀ ਗੱਲ ਜੋੜਨੀ ਹੈ ਕਿ ਤੁਹਾਡੇ ਜੀਵਨ ਸਾਥੀ ਬਲਬੀਰ ਕੌਰ ਜੀ, ਉਹਨਾਂ ਦਾ ਪਰਿਵਾਰ ਵੀ ਅਮਰੀਕਾ 'ਚ ਹੈ। ਔਰ ਸਭ ਤੋਂ ਵੱਡੀ ਗੱਲ ਮੈਂ ਦੋਸਤੋ ਇਹ ਦੱਸ ਦੇਣਾ ਚਾਹੁੰਦਾ ਕਿ ਹਰ ਬੰਦਾ ਇਨਸਾਨ ਜਿਹੜਾ ਆ ਉਹ ਪੈਦਾ ਹੁੰਦਾ ਆਪਣੇ ਪਰਿਵਾਰ ਬਾਰੇ ਸੋਚਦਾ, ਭਾਵੇਂ ਉਹ ਪਤਨੀ ਹੋਵੇ, ਭਾਵੇਂ ਉਹ ਹਸਬੈਂਡ ਹੋਵੇ। ਲੇਕਿਨ ਇੱਕ ਖੁਸ਼ਕਿਸਮਤ ਦੀ ਗੱਲ ਇਹ ਹੈ, ਸਭ ਤੋਂ ਵਧੀਆ ਸ਼ਲਾਘਾ ਕਰਨ ਵਾਲੀ ਗੱਲ ਇਹ ਹੈ ਕਿ ਇਹਨਾਂ ਦੋਵਾਂ ਜੀਆਂ ਨੇ ਕ੍ਰਾਸ ਕਰਕੇ ਦੋਵਾਂ ਪਰਿਵਾਰਾਂ ਨੂੰ ਪਹਿਲ ਦਿੱਤੀ ਹੈ। ਧਰਮ ਸਿੰਘ ਗੁਰਾਏ ਦੀ ਵਾਈਫ ਬਲਬੀਰ ਕੌਰ ਗੁਰਾਇਆ ਜੀ ਨੇ ਆਪਣੇ ਸਹੁਰੇ ਪਰਿਵਾਰ ਨੂੰ ਪਹਿਲ ਦਿੱਤੀ ਆ ਔਰ ਸਰਦਾਰ ਧਰਮ ਸਿੰਘ ਗੁਰਾਏ ਨੇ ਉਸੇ ਚੀਜ਼ ਨੂੰ ਬਰਕਰਾਰ ਰੱਖਦਿਆਂ ਆਪਣੇ ਸਹੁਰੇ ਪਰਿਵਾਰ ਨੂੰ ਪਹਿਲ ਦਿੱਤੀ ਆ। ਔਰ ਇਸ ਵੇਲੇ ਇਹਨਾਂ ਦੋਨਾਂ ਜੀਆਂ ਦਾ ਪਰਿਵਾਰ ਜਿਹੜਾ ਆ ਇੱਥੇ ਚੰਗੇ ਕਾਰੋਬਾਰ ਨੇ ਉਹਨਾਂ ਦੇ, ਤੇ ਮੈਂ ਕਹਾਂਗਾ ਕਿ ਇੰਨਾ ਖੁਸ਼ ਤੇ ਤਰੱਕੀ ਕਰਨ ਵਾਲਾ ਪਰਿਵਾਰ ਪਰਮਾਤਮਾ ਸਭ ਨੂੰ ਦੇਵੇ। ਅਸੀਂ ਸਰਦਾਰ ਧਰਮ ਸਿੰਘ ਜੀ ਤੁਹਾਨੂੰ ਦੋਵਾਂ ਜੀਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ।
ਬਹੁਤ ਮਿਹਰਬਾਨੀ।
ਹਾਂਜੀ, ਆਓ ਗੱਲ ਕਰੀਏ ਫਿਰ ਉਸੇ ਦੌਰ 'ਚ ਜਾ ਕੇ ਪੰਜਾਬੀ ਕਿੱਥੋਂ ਤੱਕ ਖੜੀ ਹੈ।
ਜਿੱਥੋਂ ਤੱਕ ਇਸ ਵਿਸ਼ਵ ਪੰਜਾਬੀ ਕਾਨਫਰੰਸ ਦੀ ਜੇ ਗੱਲ ਕਰੀਏ ਤੇ ਇਹਦੇ ਵਿੱਚ ਉਹਨਾਂ ਨੇ ਮੈਨੂੰ ਸਿਰਫ ਦੁੱਲਾ ਭੱਟੀ ਉੱਤੇ ਹੀ ਬੋਲਣ ਵਾਸਤੇ, ਕਿਉਂਕਿ ਸਪੀਕਰ ਬਹੁਤ ਜ਼ਿਆਦੇ ਸੀ ਔਰ ਉਹਨਾਂ ਦਾ ਇੱਕ ਆਪਣਾ ਉਹਨਾਂ ਨੇ ਇੱਕ ਉਹਦਾ ਆਧਾਰ ਬਣਾਇਆ ਸੀ ਟਾਈਮ ਦਾ, ਤੇ ਅੱਠ ਅੱਠ ਮਿੰਟ ਦਾ ਟਾਈਮ ਸੀ ਹਰੇਕ ਇਹ ਜਿਹੜਾ ਬੁਲਾਰਾ ਵਾ ਉਹਦੇ ਕੋਲ। ਸੋ ਮੈਂ ਤੇ ਸਿਰਫ ਪੰਜਾਬੀ ਬੋਲੀ ਬਾਰੇ ਥੋੜ੍ਹੀ ਜਿਹੀ ਗੱਲ ਹੀ ਕਰ ਸਕਿਆ ਸੀ, ਬਾਕੀ ਮੈਂ ਦੁੱਲਾ ਭੱਟੀ ਉੱਤੇ ਹੀ ਆਪਣੇ ਆਪ ਨੂੰ ਕੇਂਦਰਿਤ ਕੀਤਾ ਹੋਇਆ ਸੀ। ਔਰ ਲੇਕਿਨ ਮੈਂ ਜਦੋਂ ਬਾਕੀ ਬੁਲਾਰਿਆਂ ਨੂੰ ਸੁਣਿਆ ਔਰ ਉਹ ਵਾਕਿਆ ਹੀ ਉਹਨਾਂ ਦੀ ਚਿੰਤਾ ਜਿਹੜੀ ਸੀ ਉਹਨਾਂ ਉਹਨਾਂ ਨੇ ਆਪਣੇ ਬੜੇ ਅੰਦਰੋਂ ਪ੍ਰਗਟ ਕੀਤੀ ਤੇ ਸਾਰਿਆਂ ਦੇ ਸਾਹਮਣੇ ਆਪਣੇ ਹਾਵ ਭਾਵ ਰੱਖੇ ਕਿ ਉਹਨਾਂ ਵਿੱਚ ਕੁਝ ਹਾਂ ਪੱਖੀ ਹੁੰਗਾਰੇ ਵੀ ਸੀ ਤੇ ਕੁਝ ਨਾ ਪੱਖੀ ਹੁੰਗਾਰੇ ਵੀ ਸੀ, ਪਰ ਜ਼ਿਆਦਾ ਹਾਂ ਪੱਖੀ ਸੀਗੇ, ਜਿਨ੍ਹਾਂ ਵਿੱਚ ਪਾਕਿਸਤਾਨ ਦੇ ਜਿਹੜੇ ਡਾਕਟਰ ਆਏ ਸੀ, ਸਕਾਲਰ ਆਏ ਸੀ, ਉਹਨਾਂ ਨੇ ਬੜੀਆਂ ਸੋਹਣੀਆਂ ਪੰਜਾਬੀ ਦੇ ਬਾਰੇ ਗੱਲਾਂ ਕੀਤੀਆਂ ਕਿ ਉਹ ਪੰਜਾਬੀ ਬੋਲੀ ਨੂੰ, ਇਹ ਗੱਲ ਬੜੀ ਜ਼ਰੂਰੀ ਆ ਕਿ ਸਾਨੂੰ ਇਸ ਗੱਲ ਦਾ ਵੀ ਮਾਣ ਹੋਣਾ ਚਾਹੀਦਾ ਕਿ ਦੁਨੀਆ ਵਿੱਚ ਤਕਰੀਬਨ ਪੰਦਰਾਂ ਕਰੋੜ ਲੋਕ ਪੰਜਾਬੀ ਬੋਲਦੇ ਆ। ਬਹੁਤ ਘੱਟ ਲੋਕਾਂ ਨੂੰ ਪਤਾ। ਸਭ ਤੋਂ ਜ਼ਿਆਦਾ ਪੰਜਾਬੀ ਦੁਨੀਆ ਵਿੱਚ ਲਹਿੰਦੇ ਪੰਜਾਬ ਭਾਵ ਪਾਕਿਸਤਾਨ 'ਚ ਤੇਰਾਂ ਕਰੋੜ ਲੋਕ ਪੰਜਾਬੀ ਬੋਲਦੇ ਆ।
ਕਿਆ ਬਾਤ ਹੈ! ਦੇਖੋ ਜੀ, ਇਹ ਇਹ ਵੀ ਜਾਣਕਾਰੀ ਆ, ਤੇਰਾਂ ਕਰੋੜ ਲੋਕ ਜਿਹੜੇ ਆ ਲਹਿੰਦੇ ਪੰਜਾਬ 'ਚ ਉਹ ਪੰਜਾਬੀ ਬੋਲ।
ਔਰ ਜੀ ਔਰ ਔਰ ਤੇਰਾਂ ਤੇ ਉਹਦੇ ਵਿੱਚ ਤਕਰੀਬਨ ਦੋ ਕਰੋੜ ਮੈਂ ਮੰਨ ਕੇ ਚੱਲਦਾ ਵਾਂ ਆਪਣੇ ਪੰਜਾਬ ਇੰਡੀਆ ਦੇ ਵਿੱਚ ਚੌਦਾਂ, ਤੇ ਇੱਕ ਕਰੋੜ ਜਿਹੜੇ ਆ ਉਹ ਆਲ ਓਵਰ ਦਾ ਵਰਲਡ, ਉਹਨਾਂ ਵਿੱਚ ਪੰਜਾਬ, ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ ਤੇ ਬਾਕੀ ਸਟੇਟ ਜਿਹੜੇ ਨੇ ਇੰਡੀਆ ਦੇ, ਉਹ ਸਾਰੀ ਦੁਨੀਆ ਜਿਹੜੇ ਫੈਲ ਰਹੇ ਆ ਉਹ ਇੱਕ ਕਰੋੜ। ਸੋ ਕੁੱਲ ਮਿਲਾ ਕੇ ਪੰਦਰਾਂ ਕਰੋੜ ਲੋਕ ਪੰਜਾਬੀ ਬੋਲਦੇ ਆ। ਔਰ ਇੱਕ ਸਪੀਕਰ ਨੇ ਜਿਹੜੀ ਗੱਲ ਉੱਥੇ ਕੀਤੀ, ਮੈਨੂੰ ਇਸ ਗੱਲ ਦਾ ਮਾਣ ਆ ਵੀ ਲੋਕ ਕਿੱਥੋਂ ਤੱਕ ਸੋਚਦੇ ਆ। ਉਹਨੇ ਇਹ ਗੱਲ ਕੀਤੀ ਸੀ, ਮੈਨੂੰ ਨਾ ਉਹ ਭਾਈ ਸਾਹਿਬ ਹੋਰਾਂ ਦਾ ਭੁੱਲ ਗਿਆ ਵਾ, ਉਹ ਕਹਿੰਦੇ ਸੀ ਪੰਜਾਬੀ ਮਾਂ ਬੋਲੀ ਦੀ ਗੱਲ, ਉਹ ਕਹਿੰਦੇ ਜਿੱਥੇ ਪੰਜਾਬੀ ਦੁਨੀਆ 'ਚ ਵੱਸਦਾ ਨਾ ਉੱਥੇ ਗੁਰਦੁਆਰਾ ਵੀ ਹੋਵੇਗਾ, ਤੇ ਜਿੱਥੇ ਗੁਰਦੁਆਰਾ ਵਾ ਉੱਥੇ ਗੁਰੂ ਗ੍ਰੰਥ ਸਾਹਿਬ ਵੀ ਹੋਵੇਗਾ, ਤੇ ਗੁਰੂ ਗ੍ਰੰਥ ਸਾਹਿਬ ਜਿਹੜਾ ਵਾ ਉਹ ਗੁਰਮੁਖੀ 'ਚ ਪੰਜਾਬੀ 'ਚ ਹੋਵੇਗਾ, ਤੇ ਫਿਰ ਪੰਜਾਬੀ ਨੂੰ ਕੀ ਖਤਰਾ ਆ।
ਹੂੰ ਹੂੰ
ਸੋ ਇਹ ਗੱਲ ਜਿਹੜੀ ਆ ਉਹਨਾਂ ਨੇ ਬੜੀ ਡੂੰਘਾਈ ਨਾਲ ਕੀਤੀ ਤੇ ਸਾਰਿਆਂ ਨੇ ਇਸ ਗੱਲ ਨੂੰ ਬੜਾ ਪਸੰਦ ਕੀਤਾ ਜੀ।
ਦੇਖੋ, ਗੱਲ ਇਹ ਆ ਕਿ ਅੱਜ ਜਿਹੜਾ ਵਿਸ਼ਾ ਅਸੀਂ ਛੂਹਿਆ, ਜਿਸ ਵਿਸ਼ੇ ਨੂੰ ਅਸੀਂ ਟੱਚ ਦੇਣ ਦੀ ਕੋਸ਼ਿਸ਼ ਕੀਤੀ ਆ, ਕਾਫੀ ਹੱਦ ਤੱਕ ਉਸ ਵਿਸ਼ੇ ਦੇ ਨਾਲ ਅਸੀਂ ਸਹਿਮਤ ਹਾਂ। ਦੋਸਤੋ, ਜੇ ਪੰਜਾਬੀ ਨੂੰ ਬਚਾਉਣਾ ਨਾ, ਮੈਂ ਇੱਕ ਗੱਲ ਕਹਿਣ ਲੱਗਾ, ਉਹਨੂੰ ਯਾਦ ਰੱਖਿਆ ਜੀ। ਜਦੋਂ ਅਮਰੀਕਾ ਜਾਂ ਕੈਨੇਡਾ, ਇੰਗਲੈਂਡ ਜਾਂ ਯੂਰਪ ਦੇ ਵਿੱਚ, ਨਾਰਥ ਅਮਰੀਕਾ 'ਚ ਬੱਚੇ ਪੈਦਾ ਹੁੰਦੇ ਆ, ਉਹ ਇੰਗਲਿਸ਼ ਨੂੰ ਨਾਲ ਲੈ ਕੇ ਪੈਦਾ ਹੁੰਦੇ ਆ। ਘਰ ਦੇ ਵਿੱਚ ਉਹਨਾਂ ਬੱਚਿਆਂ ਨਾਲ ਜਦੋਂ ਤੁਸੀਂ ਪੰਜਾਬੀ ਦੇ ਵਿੱਚ ਗੱਲ ਕਰੋਗੇ ਨਾ, ਉਹ ਤੁਹਾਡੇ ਵਿਰਸੇ ਨੂੰ ਵੀ ਜਾਣਨਗੇ, ਤੁਹਾਡੇ ਧਰਮ ਨੂੰ ਵੀ ਜਾਣਨਗੇ। ਸੋ ਇਹ ਮੇਰੀ ਬੇਨਤੀ ਆ ਔਰ ਸਾਨੂੰ ਬਹੁਤ ਚੰਗਾ ਲੱਗਾ ਗੁਰਾਇਆ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਤੁਹਾਡੇ ਨਾਲ ਇੱਕ ਚੰਗੀ ਸ਼ਖਸੀਅਤ ਤੇ ਚੰਗੀ ਪਰਸਨੈਲਿਟੀ ਨਾਲ ਰੂਬਰੂ ਕਰਵਾਵਾਂਗੇ। ਤਦ ਤੱਕ ਲਈ ਹਰਜੀਤ ਹੁੰਦਲ ਨੂੰ ਇਜਾਜ਼ਤ ਦਿਓ। ਵੇਖਦੇ ਰਹੋ Sab Rang Tv. ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।